ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਚ ਬਤੌਰ ਸੇਵਾਵਾਂ ਨਿਭਾ ਰਹੇ ਕੈਬਨਿਟ ਮਿਨਿਸਟਰ ਬਲਜੀਤ ਕੌਰ ਮੈਂ ਹਾਂ ਸਾਰੇ ਇੱਥੇ ਪਹੁੰਚੇ ਹੋਏ ਆਮ ਆਦਮੀ ਪਾਰਟੀ ਦੇ ਚੇਅਰਮੈਨ ਐਮ ਐਲ ਐਸ ਉਹਨਾਂ ਦੀਆਂ ਧਰਮ ਪਤਨੀਆਂ ਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਇੱਥੇ ਅੱਜ ਬਹੁਤ ਰੀਚਾਂ ਹਾਂ ਚਾਵਾਂ ਨਾਂ ਪਾਂਛੀਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸ਼ਸ਼ਟਿਕਾਂ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਅੱਜ ਤੀਆਂ ਦੇ ਤਿਹਾੜੀਆਂ ਤੁਹਾਨੂੰ ਸਾਰਿਆਂ ਨੂੰ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਨੀ ਆ ਬਹੁਤ ਬਹੁਤ ਵਧਾਈਆਂ ਹੋਣ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਜਿਹੜੇ ਮੇਲੇ ਨੇ ਤੀਆਂ ਦੇ ਇਦਾਂ ਹੀ ਲੱਗਦੇ ਰਹਿਣ ਸਾਨੂੰ ਜਿਹੜਾ ਮੌਕਾ ਮਿਲਿਆ ਇੱਕ ਦੂਜੇ ਨੂੰ ਮਿਲਣ ਦਾ ਇੱਕ ਦੂਜੇ ਨਾਲ ਕੋਈ ਹੱਸਣ ਖੇਡਣ ਦਾ ਕੋਈ ਸਮਾਂ ਬਤਾਉਣ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਆਂ ਪੰਜਾਬ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਨ੍ਹਾਂ ਦੀ ਸੋਚ ਹੈ ਕਿ ਸਾਨੂੰ ਧੀਆਂ ਨੂੰ ਵੀ ਮੌਕੇ ਦੇਣੇ ਚਾਹੀਦੇ ਨੇ ਉਹ ਵੀ ਆਪਣਾ ਜਿਹੜਾ ਨੱਚ ਟੱਪ ਕੇ ਜਿਹੜੇ ਆਪਣੇ ਦਿਲ ਦੇ ਚਾਣ ਉਹ ਪੂਰੇ ਕਰ ਸਕਣ ਮੈਨੂੰ ਲੱਗਦਾ ਕੀ ਪਹਿਲੀ ਸਰਕਾਰ ਹੈ ਜਿਨੇ ਧੀਆਂ ਬਾਰੇ ਵੀ ਸੋਚਿਆ ਨਹੀਂ ਤੇ ਅਕਸਰ ਆਪਾਂ ਦੇਖਦੇ ਸੀ ਕਿ ਬੰਦੇ ਤਾਂ ਆ ਕੇ ਕਿੰਨਾ ਕਿਤੇ ਪੋਲਿਟਿਕਲ ਰੈਲੀਆਂ ਤੇ ਕੋਈ ਮੀਟਿੰਗਾਂ ਤੇ ਇੱਕ ਦੂਜੇ ਨੂੰ ਮਿਲ ਲੈਂਦੇ ਨੇ ਪਰ ਜਨਾਨੀਆਂ ਨੂੰ ਇੱਕ ਦੂਜੇ ਨੂੰ ਮੌਕਾ ਨਹੀਂ ਸੀ ਮਿਲਦਾ ਮਿਲਣ ਦਾ ਸੋ ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ ਪਿੰਡ ਪਿੰਡ 'ਚ ਸ਼ਹਿਰ ਸ਼ਹਿਰ 'ਚ ਵੱਡੇ ਪੱਧਰ ਤੇ ਧੀਆਂ ਦੇ ਮੇਲੇ ਲਵਾਏ ਜਾ ਰਹੇ ਨੇ ਤੇ ਪਿਛੇ 2 ਕੋ ਸਾਲ ਹੋ ਗਏ ਮੈਨੂੰ ਮੈਡਮ ਦਾ ਫੋਨ ਆਇਆ ਬਲਜੀਤ ਕੌਰ ਜੀ ਦਾ ਕਹਿੰਦੇ ਅਸੀਂ ਨਾ ਲੋਹੜੀ ਦਾ ਪ੍ਰੋਗਰਾਮ ਕਰਨਾ ਹੈ ਤੇ ਲੋਹੜੀ ਵੀ ਸਪੈਸ਼ਲ ਧੀਆਂ ਦੀ ਕਰਨੀ ਸੋ ਇੱਕ ਨਵਤਲੀ ਸੋਚ ਸੀਗੀ ਸਰਕਾਰ ਦੀ ਕਿਉਂਕਿ ਪੁੱਤਾਂ ਦੀ ਲੋਹੜੀ ਹਰਿਆਕ ਮਨਾਉਂਦਾ ਸੀ ਜਿਹੜੀਆਂ ਨਾਬਜੌਮੀਆਂ ਧੀਆਂ ਹੁੰਦੀਆਂ ਸੀ ਉਹ ਕਈ ਵਾਰ ਅੰਗਲੀਆਂ ਜਾਂਡੀਆਂ ਸੀ ਕੋਈ ਧਿਆਨ ਨਹੀਂ ਸੀ ਦੇਂਦਾ ਉਹਨਾਂ ਬਾਰੇ ਕੋਈ ਜਸ਼ਨ ਮਨਾਉਂਦਾ ਹੀ ਨਹੀਂ ਸੀ ਸੋ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਨਵਜੰਮੀਆਂ ਧੀਆਂ ਦੀਆਂ ਲੋੜੀਆਂ ਬਣਾਇਆ ਗਏ ਆ ਖੁਸ਼ੀਆਂ ਬਣਾਈਆਂ ਗਈਆਂ ਅਸੀਂ ਬਹੁਤ ਸ਼ੁਕਰਗੁਜ਼ਾਰ ਆ ਸਰਕਾਰ ਦਾ ਜੇ ਆਪਾਂ ਧੀਆਂ ਦੀਆਂ ਗੱਲਾਂ ਕਰ ਲਈਏ ਤੁਸੀਂ ਆਪ ਹੀ ਦੇਖਿਆ ਕਿ ਧੀਆਂ 'ਚ ਕਿੰਨਾ ਕੁ ਟੈਲੈਂਟ ਆ ਆਂਗਣਵਾੜੀ ਵਰਕਰਸ ਸੀਗੀਆਂ ਜਿਨ੍ਹਾਂ ਨੇ ਇੰਨਾ ਸੋਹਣਾ ਪਰਫਾਰਮ ਕੀਤਾ ਐਦਾਂ ਲੱਗਦਾ ਕਿ ਕੋਈ ਟੈਲੈਂਟਡ ਕੋਈ ਬਹੁਤ ਸਾਲਾਂ ਤੋਂ ਪ੍ਰੈਕਟਿਸ ਕੀਤੀ ਹੋਈ ਬੱਚੇ ਪਰਫਾਰਮ ਕਰ ਰਹੇ ਨੇ ਇੰਨਾ ਵਧੀਆ ਪਰਫਾਰਮ ਕੀਤਾ ਪਹਿਲਾਂ ਵੀ ਸਾਡੇ ਬੱਚਿਆਂ 'ਚ ਟੈਲੈਂਟ ਬਹੁਤ ਸੀਗਾ ਉਹ ਚਾਹੁੰਦੇ ਸੀ ਕਿ ਅਸੀਂ ਵਧੀਏ ਕੋਈ ਪੜ੍ਹੀਏ ਲਿਖੀਏ ਸਮਾਜ 'ਚ ਆਪਣਾ ਵੀ ਨਾਮ ਰੌਸ਼ਨੀ ਕਰੀਏ ਮਾਪਿਓ ਦਾ ਨਾਮ ਰੌਸ਼ਨੀ ਕਰੀਏ ਪਰ ਅਕਸਰ ਹੁੰਦਾ ਸੀ ਉਹਨਾਂ ਨੂੰ ਮੌਕੇ ਨਹੀਂ ਸੀ ਮਿਲਦੇ ਐਹ ਜੀ ਪਲੇਟਫਾਰਮ ਨਹੀਂ ਸੀ ਮਿਲਦੇ ਜਿੱਥੇ ਉਹ ਆਪਣਾ ਹੁਨਰ ਦਿਖਾ ਸਕਣ ਅੱਜ ਧੀਆਂ ਨੂੰ ਸਰਕਾਰ ਵੱਲੋਂ ਇਕਵਲ ਓਪਰਚ्युनिटी ਮਿਲ ਰਹੀ ਹੈ ਕਿ ਉਹ ਆਪਣਾ ਕਿਸੇ ਵੀ ਫੀਲਡ 'ਚ ਆਣ ਪੜਨ ਲਿਖਣ ਨੌਕਰੀ ਕਰਨੀ ਹੈ ਨੌਕਰੀ ਕਰਨੀ ਹੈ ਖਾਸ ਤੌਰ ਤੇ ਜਿਹੜਾਂ ਦੇ ਖੇਡਾਂ 'ਚ ਜਾਣਾ ਚਾਹੁੰਦੀਆਂ ਨੇ ਧੀਆਂ ਉਹਦੇ ਲਈ ਵੀ ਖੇਡਾਂ ਵਚਨ ਪੰਜਾਬ ਜੀਆਂ ਵਰਗੇ ਫੱਦੀਆ ਜਿਹੜੀਆਂ ਮੁਹਿੰਮ ਚੇੜ ਰੱਖੀ ਹੈ ਸਰਕਾਰ ਨੇ ਜਿਹੜੇ ਬੱਚਿਆਂ ਦਾ ਧਿਆਨ ਹੁੰਦਾ ਕਿ ਅਸੀਂ ਪੜ੍ਹਾਈ ਲਿਖਾਈ ਕੱਟ ਕਰਨੀ ਉਹ ਖੇਡਾਂ ਵੱਲ ਇੰਟਰਸਟਿਡ ਹੁੰਦੇ ਨੇ ਉਹਨਾਂ ਨੂੰ ਖੇਡਾਂ ਵੱਲ ਮੋਟੀਵੇਟ ਕੀਤਾ ਜਾ ਰਿਹਾ ਹੈ। ਅਕਸਰ ਆਪਾਂ ਸੁਣਦੇ ਸੀ ਪਹਿਲਾਂ ਕਿ ਛੜੇ ਨਾਲ ਦੇ ਲੱਗਦੇ ਸੂਬਿਆਂ ਦੇ ਬਹੁਤ ਮੈਡਲ ਆ ਰਹੇ ਨੇ, ਬੱਚੇ ਬਹੁਤ ਪੜ੍ਹ ਲਿਖ ਪਏ ਨੇ ਜਾਂ ਫਿਰ ਸਪੋਰਟਸ 'ਚ ਬਹੁਤ ਅੱਗੇ ਨੇ। ਜਦੋਂ ਇਹ ਦੇਖਦੇ ਸੀ ਸਾਡੇ ਮਨ ਨੂੰ ਹੁੰਦਾ ਸੀ ਵੀ ਸਾਡੇ ਪੰਜਾਬ ਦੇ ਬੱਚੇ ਵੀ ਇਹ ਕਰ ਸਕਦੇ ਆ ਸਾਡੇ ਪੰਜਾਬ ਦੇ ਬੱਚੇ ਵੀ ਮੈਡਲ ਲੈ ਕੇ ਆ ਸਕਦੇ ਆ ਸਾਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਮੌਕਾ ਮਿਲੇ ਤੇ ਸਰਕਾਰ ਪੂਰੇ ਉਹਨਾਂ ਦੇ ਨਾਲ ਉਹਨਾਂ ਦੇ ਜਿਹੜਾ ਸਫਰ ਹੈ ਮੈਡਲ ਤੱਕ ਦਾ ਕਿਉਂਕਿ ਜਿਹੜੇ ਬੱਚੇ ਨੇ ਮੈਡਲ ਲੈ ਕੇ ਆਉਣਾ ਉਹ ਉਹਨੂੰ ਸਰਕਾਰ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ ਸੋ ਸਰਕਾਰ ਹਰ ਪੈਰ ਪੈਰ ਤੇ ਪਲ ਪਲ ਤੇ ਉਸ ਬੱਚੇ ਦਾ ਸਾਥ ਦੇ ਰਹੀ ਹੈ ਉਹ ਬੱਚੇ ਪੜਨ ਲਿਖਣ ਤੇ ਆਪਣਾ ਅੱਗੇ ਵਧਣੇ ਪਹਿਲਾਂ ਹੁੰਦਾ ਸੀ ਜਿਹੜੇ ਸਮਾਨੇ ਚ ਅਸੀਂ ਵੀ ਪੜੇ ਆ ਕਿ ਬੱਚੇ ਸਿਰਫ 12ਵੀਂ ਤੱਕ ਦੀ ਪੜ੍ਹਾਈ ਕਰਦੇ ਸੀ ਸੋਚਦੇ ਸੀ ਕਿ ਆਇਲਟ ਕਰ ਲਈਏ ਆਇਲਟ ਤੇ ਡਿਗਰੀ ਬਣ ਕੇ ਰਹਿ ਜਾਏ ਕਿਸ਼ ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਦੀ ਆ ਮੈਂ ਐਮਬੀਬੀਐਸ ਦੀ ਪੜ੍ਹਾਈ ਕੀਤੀ ਮੈਂ ਐਮਬੀਬੀਐਸ ਦੀ ਪੜ੍ਹਾਈ ਕਰਕੇ ਆਪਦੇ ਘਰ ਵਾਪਸ ਆਈ ਮੇਰੇ ਰਿਸ਼ਤੇਦਾਰ ਆਏ ਉਹ ਮੈਨੂੰ ਕਹਿੰਦੇ ਐ ਐਮਬੀਬੀਐਸ ਤਾਂ ਕਰ ਲਈ ਆਇਲਟ ਵੀ ਕਰ ਲੈਣਾ ਮੇਰੀ ਸੋਚ ਸੀ ਕਿ ਮੈਂ ਆਇਲਾਈਟ ਨਹੀਂ ਕਰਨੀ ਮੈਂ ਤਾਂ ਇੱਥੇ ਰਹਿ ਕੇ ਕੁਛ ਨਾ ਕੁਛ ਕਰ ਲੂੰਗੀ ਆਇਲਾਈਟ ਕਿਉਂ ਕਰਨੀ ਆ ਮੈਂ ਸੋ ਆਇਲਾਈਟ ਨੂੰ ਆਪਾਂ ਇੰਨੀ ਵੱਡੀ ਡਿਗਰੀ ਬਣਾ ਲਿਆ ਸੀ ਸਾਨੂੰ ਲੱਗਦਾ ਸੀ ਇਹਦੇ ਤੋਂ ਬਾਅਦ ਤਾਂ ਦੁਨੀਆ ਖਤਮ ਹੈ ਜਿਹੜਾ ਬੱਚਾ ਆਇਲਾਈਟ ਕਰ ਗਿਆ ਉਹ ਹੀ ਚੰਗਾ ਪਰ ਆਪਾਂ ਉਹ ਹਾਲਾਤ ਵੀ ਦੇਖੇ ਹੋਏ ਨੇ ਕਿ ਬੱਚਿਆਂ ਦਾ ਉੱਥੇ ਇੰਨਾ ਬੁਰਾ ਹਾਲ ਹੁੰਦਾ ਸੀ ਬੱਚਿਆਂ ਦੀ ਉੱਥੇ ਕੋਈ ਸਾਰ ਨਹੀਂ ਸੀ ਲੈਂਦਾ ਬਹੁਤ ਮੰਦਭਾਗੀਆਂ ਘਟਨਾ ਵੀ ਹੋਣਾ ਨੂੰ ਆਈਆਂ ਬੱਚੇ ਉੱਥੇ ਜਾਂਦੇ ਸੀ ਕਈਆਂ ਦੀ ਲਾਸ਼ ਹੀ ਮੁਰਦੀ ਸੀ ਬੱਚਾ ਨਹੀਂ ਸੀ ਮੁਰਦਾ ਮਾਂ ਬੇਗਾ ਸੋ ਅਦਿਲੀ ਸੰਗਰ ਉਪਰਾਲੇ ਕਰ ਰਹੀ ਹੈ ਸਾਡੇ ਬੱਚੇ ਇੱਥੇ ਪੜਨ ਲਿਖਣ ਇੱਥੇ ਨੌਕਰੀ ਲੈ ਸਰਕਾਰ ਨੇ 55000 ਨੌਕਰੀਆਂ ਪਿਛਲੇ 3 ਸਾਲਾਂ ਚ ਆਮ ਘਰਾਂ ਦੇ ਬੱਚਿਆਂ ਨੂੰ ਵੰਡੀਆਂ ਨੇ ਤੇ ਤੁਸੀਂ ਸਾਰੀਆਂ ਲੇਡੀਆਂ ਬੈਠੀਆਂ ਮੈਨੂੰ ਦੱਸ ਦਿਓ ਖੁਸ਼ੀ ਹੁੰਦੀ ਹੈ ਕਿ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਲੇਡੀਆਂ ਨੂੰ ਮਿਲੀਆਂ ਨੇ ਜਿਹੜੀਆਂ ਕੁੜੀਆਂ ਨੂੰ ਮਿਲੀਆਂ ਨੇ ਕਿਉਂਕਿ ਕੁੜੀਆਂ ਅੱਜ ਕੱਲ੍ਹ ਪੜ ਲੈ ਇੱਕ ਬਹੁਤ ਗਈਆਂ ਕੋਈ ਪੜ੍ਹਾਈ ਲਿਖਾਈ 'ਚ ਕੋਈ ਟੈਲੈਂਟ ਸਾਡੇ 'ਚ ਕਮੀ ਨਹੀਂ ਸੀ ਕਮੀ ਸੀ ਕਿ ਸਾਨੂੰ ਓਪਰਚ्युनिटी ਨਹੀਂ ਸੀ ਮਿਲ ਰਹੀ ਸਰਕਾਰ 'ਚ ਨੌਕਰੀਆਂ ਨਹੀਂ ਸੀ ਮਿਲ ਰਹੀਆਂ ਸੋ ਸਰਕਾਰ ਹਰ ਪੈਰ ਤੇ ਤੁਹਾਡੇ ਨਾਲ ਹੈ ਜਿੱਥੇ ਵੀ ਮੁੱਖ ਮੰਤਰੀ ਸਾਹਿਬ ਦੀ ਕੋਸ਼ਿਸ਼ ਹੁੰਦੀ ਹੈ ਜਿਵੇਂ ਆ ਤੀਆਂ ਦੇ ਮੇਲੇ ਨੇ ਲੋਹੜੀਆਂ ਦੇ ਮੇਲੇ ਨੇ ਪਿੱਛੇ ਜੇ ਕੇਸ ਆਇਆ ਸੀ ਜਿਹੜੀਆਂ ਸੱਭਿਆਚਾਰਕ ਖੇਡਾਂ ਨੇ ਸਾਡੀਆਂ ਬਲਦਾਂ ਦੀਆਂ ਰੇਸਾਂ ਹੋਗੀਆਂ ਹੋਰ ਕਬੂਤਰਬਾਜ਼ੀ ਹੋਗੀ ਉਹ ਖੇਡਾਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ ਸੀ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਨਾਲ ਉਹਨਾਂ ਨੂੰ ਵੀ ਦਵਾਰਾ ਸੁਰਜੀਤ ਕੀਤਾ ਗਿਆ ਉਹ ਪਿੰਡ ਪਿੰਡ 'ਚ ਖੁਸ਼ੀਆਂ ਦਾ ਮਾਹੌਲ ਨੇ ਕਿਉਂਕਿ ਸਾਡੇ ਪ੍ਰਾਤਨ ਖੇਡਾਂ ਨੇ ਅਕਸਰ ਕਹਿੰਦੇ ਨੇ ਕਿ ਜਿਹੜੀ ਕੌਮ ਆਪਣੇ ਸੱਭਿਆਚਾਰ ਨੂੰ ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ ਉਹ ਕੱਖਾਂ ਵਾਂਗ ਰੁਲ ਜਾਂਦੀ ਹੈ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਆਪਣੇ ਵਿਰਸੇ ਨੂੰ ਸਾਹਮਣੇ ਰੱਖੀਏ ਆਪਣੇ ਬੱਚਿਆਂ ਨੂੰ ਇਹਦੇ ਬਾਰੇ ਜਾਣੂ ਕਰਾਈਏ ਜੇ ਸਾਡੇ ਬੱਚੇ ਸਾਡੇ ਵਿਰਸੇ ਨੂੰ ਸਾਂਭ ਕੇ ਰੱਖਣਗੇ ਤਾਂ ਹੀ ਸਾਡੇ ਕੌਮ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੂਗੀ ਸਾਡੇ ਪੰਜਾਬੀ ਹੋਂਦ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੂਗੀ ਪੰਜਾਬੀ ਹਮੇਸ਼ਾ ਨੱਚਣ ਟੱਪਣ ਚ ਗਾਣੇ ਗਾਉਣ ਚ ਮਸ਼ਹੂਰ ਨੇ ਸਾਡੇ ਸਾਡਾ ਜਿਹੜਾ ਮਿਊਜ਼ਿਕ ਹੈ ਉਹ ਤਾਂ ਇੰਟਰਨੈਸ਼ਨਲ ਲੈਵਲਸ ਤੇ ਬੜਾ ਫੇਮਸ ਹੈ ਸੋ ਅੱਜ ਵੀ ਉਹੀ ਜਿਹੜੀ ਸਾਡੇ ਚ ਖੂਨ ਚ ਜਿਹੜੀ ਕਲਾ ਹੈ ਜਦੋਂ ਅਸੀਂ ਦੇਖਦੇ ਹਾਂ ਬੱਚਿਆਂ ਨੂੰ ਪਰਫਾਰਮ ਕਰਦੇ ਆ ਸਾਡਾ ਮਨ ਖੁਸ਼ ਹੁੰਦਾ ਹੈ ਕਿ ਸਾਡੇ ਬੱਚੇ ਬਿਨਾ ਕਿਸੇ ਕੋਚਿੰਗ ਤੋਂ ਬਿਨਾ ਕਿਸੇ ਪ੍ਰੈਕਟਿਸ ਤੋਂ ਇੰਨਾ ਵਧੀਆ ਕਰ ਸਕਦੇ ਨੇ ਪਰਫਾਰਮ ਜੇ ਨਾਲ ਕਿਤੇ ਵਧੀਆ ਪ੍ਰੈਕਟਿਸ ਕੋਚਿੰਗ ਮਿਲ ਜਾਵੇ ਵਧੀਆ ਟੀਚਰਸ ਮਿਲ ਜਾਣ ਸ਼ਾਇਦ ਬਹੁਤ ਬੁਲੰਗੀਆਂ ਹਾਸਲ ਕਰ ਲੈਣ। ਸੋ ਅੱਜ ਮੈਨੂੰ ਖਾਸ ਤੌਰ ਤੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਪਟਿਆਲਾ ਤਾਂ ਮੰਨਿਆ ਹੀ ਗਿਆ ਹੈ। ਇੱਥੋਂ ਦੇ ਤਾਂ ਮੈਨੂੰ ਲੱਗਦਾ ਹੈ ਹਰ ਚੀਜ਼ ਪਟਿਆਲਾ ਸੰਵਾੜਾ ਹੋ ਗਈਆਂ ਪਰਾਂਦੇ ਹੋ ਗਏ। ਹਰ ਚੀਜ਼ ਹੀ ਫੇਮਸ ਹੈ। ਅੱਜ ਤੁਸੀਂ ਸਾਰਿਆਂ ਬਹੁਤ ਸੋਹਣੀਆਂ ਲੱਗ ਰਹੀਆਂ ਉਹ ਬਹੁਤ ਸੋਹਣੇ ਤੁਸੀਂ ਜਿਹੜੇ ਵੀ ਹਟਾਇਆ ਪਾਏ ਨੇ ਬਹੁਤ ਸੋਹਣੀਆਂ ਲੱਗ ਰਹੀਆਂ ਇੱਕ ਈ ਕਰਦੇ ਨਾ ਉਹ ਤੇ ਬਹੁਤ ਤਾੜੀ ਲਾ ਦਿਓ ਤੇ ਸਰਕਾਰ ਦਾ ਇੱਕ ਮੈਂ ਹੋਰ ਸ਼ੁਕਰਾਨਾ ਕਰਦੀ ਆ ਕਿ ਸਾਨੂੰ ਲੇਡੀਜ਼ ਨੂੰ ਤਿਆਰ ਹੋਣ ਦਾ ਸੱਜਣ ਸਵਰਨ ਦਾ ਬਹੁਤ ਸ਼ੌਂਕ ਹੁੰਦਾ ਹੈ ਜੇ ਮੇਲਿਆਂ 'ਚ ਸਾਨੂੰ ਇਹ ਵੀ ਸ਼ੌਂਕ ਪੂਰਾ ਕਰਨ ਦਾ ਮੌਕਾ ਮਿਲ ਜਾਂਦਾ ਹੈ ਸੱਜਣ ਸਵਰਨ ਦਾ ਵੀ ਮੌਕਾ ਮਿਲ ਜਾਂਦਾ ਹੈ ਸੋ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਮਹਿਕਮੇ ਦਾ ਧੰਨਵਾਦ ਕਰਦੀ ਆ ਪਟਿਆਲਾ ਪ੍ਰਸ਼ਾਸਨ ਜਿਨ੍ਹਾਂ ਨੇ ਸਾਰਾ ਅੱਜ ਦਾ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਉਹਨਾਂ ਦਾ ਧੰਨਵਾਦ ਕਰਦੀ ਆ ਤੇ ਪਰਮਾਤਮਾ ਕਰੇ ਜਿਹੜੇ ਖੁਸ਼ੀਆਂ ਨੇ ਮੇਲੇ ਨੇ ਇਹ ਧਰਤੀ ਤੇ ਇਦਾਂ ਹੀ ਲੱਗਦੇ ਰਹਿਣ ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਅਸੀਂ ਆਪਣੇ ਘਰੋਂ ਨਿਕਲੀਏ ਤੇ ਆਪਣੇ ਲੋਕਾਂ 'ਚ ਰਹੀਏ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਕੋਈ ਵੀ ਦਿਨ ਇਹ ਜਿਹਾ ਹੁੰਦਾ ਉਹ ਜਦ ਤਨ ਉਹਦਾ ਰੈਸਟ ਡੇ ਹੁੰਦਾ ਸੰਡੇ ਨੂੰ ਜੇ ਪ੍ਰੋਗਰਾਮ ਨਹੀਂ ਹੁੰਦਾ ਤਾਂ ਉਹਨਾਂ ਨੂੰ ਹੁੰਦਾ ਕਿ ਮੈਂ ਕਿਤੇ ਨਾ ਕਿਤੇ ਆਪਣੇ ਪਬਲਿਕ 'ਚ ਲੋ ਪ੍ਰੋਫਾਈਲ 'ਚ ਗੇੜਾ ਲਾਇਆ ਪਰ ਮੈਂ ਇਹਨੇ ਲੋਕਾਂ ਨੂੰ ਮਿਲ ਕੇ ਜ਼ਰੂਰਾਂ ਕਰੇ ਬੈਠੇ ਵੀ ਕੀ ਕਰਨਾ ਹੈ ਜਿਹੜਾ ਸਮਾਹ ਮਾਲਕ ਨੇ ਦਿੱਤਾ ਉਹਨੂੰ ਚੰਗੇ ਲੈ ਕੇ ਚੰਗੇ ਪਾਸੇ ਲਾਈਏ ਆਪਣੇ ਲੋਕਾਂ ਦੀ ਜਿੰਨੀ ਮਦਦ ਹੋ ਸਕਦੀ ਹੈ ਕਰੀਏ ਸੋ ਇਹੀ ਸਾਡੀ ਸੋਚ ਰਹੀ ਹੈ ਸਾਡੇ ਜਿੰਨੇ ਵੀ ਸਾਥੀ ਕੈਬਨਿਟ ਦੇ ਨੇ ਐਮ ਐਲ ਏ 'ਸ ਨੇ ਸਾਰੇ ਹਮੇਸ਼ਾ ਤੁਹਾਡੇ ਵਿੱਚ ਕੰਮ ਰਹਿੰਦੇ ਨੇ ਤੇ ਮੈਂ ਈਆਂ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਪੜੋ ਲਿਖੋ ਵਧੋ ਇੱਕ ਹੋਰ ਗੱਲ ਹੈ ਕਿ ਔਰਤ ਔਰਤ ਦੀ ਦੁਸ਼ਮਣ ਮੰਨੀ ਗਈ ਹੈ ਪਹਿਲਾਂ ਕਹਾਣੀਆਂ ਚੱਲਦੀਆਂ ਸੀਗੀਆਂ ਪਰ ਹੁਣ ਬਦਲਦੇ ਦੌਰ ਸਾਨੂੰ ਵੀ ਬਦਲਣਾ ਚਾਹੀਦਾ ਹੈ ਸਾਨੂੰ ਚਾਹੀਦਾ ਕਿ ਇੱਕ ਦੂਜੇ ਨੂੰ ਇਨਕਰੇਜ ਕਰੀਏ ਸਪੋਰਟ ਕਰੀਏ ਇੱਕ ਦੂਜੇ ਦਾ ਸਾਥ ਦਈਏ ਜੇ ਆਪਾਂ ਕਿਸੇ ਦਾ ਸਾਥ ਨਹੀਂ ਦੇ ਸਕਦੇ ਉਹਨੂੰ ਡਿਸਕਰੇਜ ਨਾ ਕਰੀਏ ਉਹਨੂੰ ਤਾਣਨੇ ਮਿਹਣੇ ਜਿਹੜੇ ਪਿੰਡਾਂ 'ਚ ਆਮ ਸੁਣਨ ਨੂੰ ਮਿਲਦੇ ਨੇ ਉਹ ਉਹ ਨਾ ਮਾਰੀ ਕਿਸੇ ਦਾ ਵੀ ਬੱਚਾ ਕਿਸੇ ਦੀ ਵੀ ਧੀ ਜੇ ਪੜਨਾ ਚਾਹੁੰਦੀ ਆਪਾਂ ਉਹਨੂੰ ਸਿਸਾਂ ਦਾ ਇਹ ਦੀ ਸਪੋਰਟ ਕਰੀਏ। ਸੋ ਇੰਨੀ ਆ ਕਿ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਬਹੁਤ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕਰਿਆ। ਜਦੋਂ ਖੁਸ਼ੀ ਮਹਿਸੂਸ ਹੋਈ ਹੈ ਤੇ ਪਹੁੰਚ ਕੇ ਧੰਨਵਾਦ ਤੁਹਾਡੇ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।